ਸਤਿ ਸ਼੍ਰੀ ਅਕਾਲ ਵਿਦਿਆਰਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈ, C B S E ਦੀ Date Sheet ਆ ਗਈ ਹੈ। C B S E ਦੇ ਐਗਜ਼ਾਮ ਸਤਾਰਾਂ ਫਰਵਰੀ ਤੋਂ ਸ਼ੁਰੂ ਹੋ ਰਹੇ ਹਨ। ਤਾਂ P S E B ਦੀ ਜੋ Date Sheet ਹੈ, ਬਹੁਤ ਵਿਦਿਆਰਥੀਆਂ ਨੂੰ ਸਵਾਲ ਹੈ ਕਿ P S E B ਦੇ ਪੇਪਰ ਕਦੋਂ ਸ਼ੁਰੂ ਹਨ। P S E B ਦੀ ਅਜੇ ਤੱਕ ਕੋਈ ਕਨਫਰਮ Date Sheet ਨਹੀਂ ਆਈ ਹੈ, ਪਰ ਗੂਗਲ ਦੇ ਅਨੁਸਾਰ Date Sheet ਦਸੰਬਰ ਵਿੱਚ ਰਿਲੀਜ਼ ਕਰ ਦਿੱਤੀ ਜਾਵੇਗੀ। ਦਸੰਬਰ ਦੇ ਵਿੱਚ Date Sheet ਆਉਣ ਦੀ ਸੰਭਾਵਨਾ ਹੈਗੀ ਆ। ਤਾਂ ਜੋ ਐਗਜ਼ਾਮ ਜਿਹੜੇ ਐਗਜ਼ਾਮ ਸ਼ੁਰੂ ਹੋਣ ਦੀ ਸੰਭਾਵਨਾ ਬਣ ਰਹੀ ਹੈ, ਉਹ ਹੈ ਜਨਵਰੀ ਅੱਠ 'ਚ ਆਪਣੀ Date Sheet ਰਿਲੀਜ਼ ਹੋ ਸਕਦੀ ਹੈ। ਜਨਵਰੀ ਅੱਠ ਤੱਕ ਆਪਣੀ Date Sheet ਰਿਲੀਜ਼ ਹੋ ਜਾਵੇਗੀ ਅਤੇ ਉਸ ਤੋਂ ਬਾਅਦ ਚਾਰ ਅਪ੍ਰੈਲ ਤੋਂ ਚਾ ਮਾਰਚ ਦਸ ਤੋਂ ਅਪ੍ਰੈਲ ਚਾਰ ਦੇ ਵਿੱਚ ਐਗਜ਼ਾਮ ਹੋਣਗੇ ਟੈਂਥ ਕਲਾਸ ਦੇ ਅਤੇ ਫਰਵਰੀ ਉੱਨੀ ਤੋਂ ਚਾਰ ਅਪ੍ਰੈਲ ਤੱਕ ਜਿਹੜੇ ਐਗਜ਼ਾਮ ਚੱਲਣਗੇ, ਉਹ ਚੱਲਣਗੇ ਬਾਰ੍ਹਵੀਂ ਜਮਾਤ ਦੇ। ਬਾਰ੍ਹਵੀਂ ਜਮਾਤ ਦੇ ਜਿਹੜੇ ਐਗਜ਼ਾਮ ਹੈਗੇ ਆ, ਉਹ ਉੱਨੀ ਫਰਵਰੀ ਤੋਂ ਸ਼ੁਰੂ ਹਨ ਅਤੇ ਦਸਵੀਂ ਕਲਾਸ ਦੇ ਮਾਰਚ ਦਸ ਤੋਂ ਸ਼ੁਰੂ ਹਨ। ਜਿਵੇਂ ਹੀ Date Sheet P S E B board release ਕਰਦਾ ਹੈ, ਉਵੇਂ ਤੁਹਾਨੂੰ ਸਾਰੇ ਵਿਦਿਆਰਥੀਆਂ ਨੂੰ ਵੀਡੀਓ ਪਾ ਕੇ ਦੱਸ ਦਿੱਤਾ ਜਾਵੇਗਾ। ਧੰਨਵਾਦ।